ਲਓ ਜੀ, ਵਿਧਾਇਕ ਹੋਵੇ ਤਾਂ ਇਹੋ ਜਿਹਾ। ਸ਼ਿਕਾਇਤ ਮਿਲਣ ਤੋਂ ਬਾਅਦ ਤੁਰੰਤ ਕੀਤੀ ਕਾਰਵਾਈ, ਅਧਿਕਾਰੀਆਂ ਨੂੰ ਲਗਾਇਆ ਫੋਨ, ਕਿਹਾ ਲਾਪਰਵਾਹੀ ਬਰਤਣ ਵਾਲੇ ਅਧਿਕਾਰੀ ਦੇ ਖਿਲਾਫ ਕੀਤੀ ਜਾਵੇ ਕਾਰਵਾਈ।
ਏਡੀਸੀ ਸਾਹਿਬ, ਕਾਵਾਂ ਵਾਲੀ ਦੇ ਵਿੱਚ ਨਾ ਸੜਕ ਮਨਜ਼ੂਰ ਕਰਵਾਈ ਸੀ ਖੜਵੰਜੇ ਵਾਲੀ। ਮੈਨੂੰ ਹੁਣ ਇੱਥੋਂ ਦੇ ਆਪਣੇ ਸਾਰੇ ਬੰਦੇ ਲੈ ਕੇ ਆਏ ਨੇ ਤੇ ਇੱਟਾਂ ਬਹੁਤ ਮਾੜੀਆਂ ਕਹਿੰਦੇ ਲਾ ਰਹੇ ਨੇ। ਮੈਂ ਆ ਕੇ ਚੈੱਕ ਕੀਤਾ, ਵਾਕਈ ਮਾੜੀਆਂ ਨੇ। ਹਾਂ ਹਾਂਜੀ, ਕਾਵਾਂ ਵਾਲੀ ਦੇ ਵਿੱਚ ਐ ਕਰਿਓ, ਇਹ ਜਿਹੜਾ ਤੁਹਾਡੇ ਥੱਲੇ ਜਿਨ੍ਹਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਨਾ, ਜਿਹੜੇ ਇੱਥੇ ਚੈੱਕ ਕਰਦੇ ਨੇ ਮੌਕੇ ਤੇ ਆ ਕੇ, ਇਹਨੂੰ ਇੱਕ ਦਿਨ ਕਰੋ ਸਸਪੈਂਡ। ਠੀਕ ਹੈ, ਸਸਪੈਂਡ ਕਰੋ, ਨੂੰ ਪਤਾ ਲੱਗੇ ਅੱਗੇ ਤੋਂ ਕੋਈ ਇਹੋ ਜਿਹਾ ਕੰਮ ਨਾ ਹੋਵੇ। ਹਾਂ, ਦੋ ਤਿੰਨ ਟਰਾਲੀਆਂ ਹੋਰ ਸੁੱਟੀਆਂ ਪਈਆਂ ਨੇ, ਇਹ ਸਾਰੀਆਂ ਚੁਕਵਾ ਕੇ ਤੇ ਵਧੀਆ ਇੱਟ ਲਵਾਓ ਇੱਥੇ ਸਾਰੀ। ਹਾਂ, ਐਕਸ਼ਨ ਲਓ ਜਿਹੜੇ ਜਿਹੜੇ ਵਿੱਚ ਐਵੇਂ ਨਾ ਗਲਤ ਕੰਮ ਬਿਲਕੁਲ ਨਹੀਂ ਕਰਨਾ ਆਪਾਂ।
ਸੁਣਿਆ ਤੁਸੀਂ, ਵਿਧਾਇਕ ਸਾਹਿਬ ਵੱਲੋਂ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਦਰਅਸਲ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਪਿੰਡ ਕਾਵਾਂਵਾਲੀ ਦੇ ਵਿੱਚ ਖੜਵੰਜੇ ਵਾਲੀ ਸੜਕ ਮਨਜ਼ੂਰ ਕਰਵਾਈ ਗਈ ਸੀ, ਜਿਸ ਦਾ ਕੰਮ ਚੱਲ ਰਿਹਾ ਸੀ। ਸ਼ਿਕਾਇਤ ਮਿਲਣ ਤੇ ਮੌਕੇ ਤੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਪਹੁੰਚ ਗਏ। ਸ਼ਿਕਾਇਤ ਕੀਤੀ ਗਈ ਸੀ ਕਿ ਇੱਥੇ ਖੜਵੰਜੇ ਵਾਲੀ ਸੜਕ ਤੇ ਮਾੜੀਆਂ ਇੱਟਾਂ ਲੱਗ ਰਹੀਆਂ, ਜਿਸ ਤੋਂ ਬਾਅਦ ਮੌਕੇ ਤੇ ਹੀ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਆਪਣੀ ਟੀਮ ਦੇ ਨਾਲ ਪਹੁੰਚ ਗਏ, ਜਿਨ੍ਹਾਂ ਵੱਲੋਂ ਇਸ ਰਸਤੇ ਦੀ ਜਾਂਚ ਕੀਤੀ ਗਈ ਅਤੇ ਇੱਥੇ ਲੱਗ ਰਹੀਆਂ ਇੱਟਾਂ ਦੀ ਚੈਕਿੰਗ ਵੀ ਕੀਤੀ ਗਈ, ਜੋ ਕਿ ਕਾਫੀ ਖਸਤਾ ਹਾਲਤ ਦੇ ਵਿੱਚ ਪਾਈਆਂ ਗਈਆਂ। ਜਿਸ ਤੋਂ ਬਾਅਦ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਏਡੀਸੀ ਸਾਹਿਬ ਨੂੰ ਫੋਨ ਲਗਾਇਆ ਗਿਆ ਅਤੇ ਅਤੇ ਇਸ ਮਾਮਲੇ ਦੇ ਵਿੱਚ ਪੂਰੀ ਜਾਂਚ ਕਰਨ ਦੇ ਆਦੇਸ਼ ਵੀ ਦਿੱਤੇ ਗਏ। ਇਸ ਦੇ ਨਾਲ ਹੀ ਸੰਬੰਧਿਤ ਅਧਿਕਾਰੀ ਦੇ ਖਿਲਾਫ ਕਾਰਵਾਈ ਕਰਨ ਦੀ ਗੱਲ ਵੀ ਉਹਨਾਂ ਵੱਲੋਂ ਕਹੀ ਗਈ ਹੈ। ਤੁਹਾਨੂੰ ਦੱਸ ਦਈਏ, ਫਾਜ਼ਿਲਕਾ ਦੇ ਪਿੰਡ ਕਾਵਾਂਵਾਲੀ ਦੇ ਵਿੱਚ ਖੜਵੰਜੇ ਵਾਲੀ ਸੜਕ ਸਰਕਾਰ ਵੱਲੋਂ ਮਨਜ਼ੂਰ ਕੀਤੀ ਗਈ ਸੀ, ਜਿਸ ਤੋਂ ਬਾਅਦ ਇੱਥੇ ਕੰਮ ਸ਼ੁਰੂ ਹੋ ਗਿਆ ਸੀ ਅਤੇ ਲੋਕਾਂ ਵੱਲੋਂ ਇੱਥੇ ਮਾੜੀਆਂ ਇੱਟਾਂ ਲਗਾਉਣ ਦੀ ਸ਼ਿਕਾਇਤ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੂੰ ਕੀਤੀ ਗਈ ਸੀ, ਜਿਸ ਤੋਂ ਬਾਅਦ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਪਿੰਡ ਕਾਵਾਂਵਾਲੀ ਦੇ ਵਿੱਚ ਪਹੁੰਚ ਗਏ ਅਤੇ ਉਹਨਾਂ ਵੱਲੋਂ ਇੱਥੇ ਬਣ ਰਹੀ ਖੜਵੰਜੇ ਵਾਲੀ ਸੜਕ ਦਾ ਨਿਰੀਖਣ ਕੀਤਾ ਗਿਆ, ਜਿਸ ਦੇ ਵਿੱਚ ਮਾੜੀਆਂ ਇੱਟਾਂ ਲਗਾਈਆਂ ਜਾ ਰਹੀਆਂ ਸੀ। ਜਿਸ ਤੋਂ ਬਾਅਦ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਏਡੀਸੀ ਸਾਹਿਬ ਨੂੰ ਫੋਨ ਲਗਾ ਲਿਆ ਗਿਆ ਅਤੇ ਇਸ ਮਾਮਲੇ ਦੀ ਜਾਂਚ ਕਰਨ ਦੇ ਨਿਰਦੇਸ਼ ਦਿੱਤੇ ਗਏ। ਇਸ ਦੇ ਨਾਲ ਹੀ ਸੰਬੰਧਿਤ ਵਿਭਾਗ ਦੇ ਅਧਿਕਾਰੀ ਦੇ ਖਿਲਾਫ ਕਾਰਵਾਈ ਦੀ ਗੱਲ ਵੀ ਉਹਨਾਂ ਵੱਲੋਂ ਕਹੀ ਗਈ। ਉਹਨਾਂ ਨੇ ਕਿਹਾ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਵੀ ਵਿਅਕਤੀ ਘਪਲਾ ਕਰਦਾ ਪਾਇਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਸਰਕਾਰ ਵੱਲੋਂ ਕੀਤੀ ਜਾਏਗੀ। ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਸੜਕ ਦੇ ਨਿਰੀਖਣ ਤੋਂ ਬਾਅਦ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ।
ਅੱਜ ਅਸੀਂ ਆਏ ਸੀਗੇ ਪਿੰਡ ਕਾਵਾਂ ਵਾਲੀ ਔਰ ਲੋਕਾਂ ਨੂੰ ਮਿਲੇ ਆ ਔਰ ਮੈਨੂੰ ਲੋਕਾਂ ਨੇ ਦੱਸਿਆ ਹੈ ਜੋ ਅਸੀਂ ਪਿੱਛੇ ਅ, ਸੜਕਾਂ ਪਾਸ ਕਰਵਾਈਆਂ ਨੇ ਖੜਵੰਜੇ ਵਾਲੀਆਂ, ਇੱਟਾਂ ਵਾਲੀਆਂ, ਜਿਹੜੀਆਂ ਲੋਕ ਲੋਕ ਢਾਣੀਆਂ ਦੇ ਵਿੱਚ, ਖੇਤਾਂ ਦੇ ਵਿੱਚ ਜਿਹੜੀਆਂ ਢਾਣੀਆਂ ਬਣਾ ਕੇ ਘਰ ਬਣਾ ਕੇ ਰਹਿੰਦੇ ਨੇ, ਉਹਨਾਂ ਦੀ ਜਿਹੜੀ ਅਸੀਂ ਹਰ ਹਲਕੇ ਦੇ ਹਰ ਪਿੰਡ ਦੇ ਵਿੱਚ ਖੜਵੰਜੇ ਲਗਾਉਣ ਦਾ ਜਿਹੜਾ ਕੰਮ ਸ਼ੁਰੂ ਕਰਵਾਇਆ ਹੋਇਆ। ਇਸੇ ਤਹਿਤ ਅੱਜ ਕਾਵਾਂ ਵਾਲੀ ਦੇ ਵਿੱਚ ਵੀ ਅ, ਪਹੁੰਚੇ ਹਾਂ, ਜਿੱਥੇ ਅਸੀਂ ਇੱਕ ਢਾਣੀ ਮਨਜੀਤ ਸਿੰਘ, ਮਹਿੰਦਰ ਸਿੰਘ ਹੈ, ਇਹਨਾਂ ਦਾ ਜਿਹੜਾ ਅ, ਘਰ ਨੂੰ ਰਸਤਾ ਜਾਂਦਾ, ਉੱਥੇ ਅਸੀਂ ਇੱਟਾਂ ਵਾਲੀ ਸੜਕ ਜਿਹੜੇ ਖੜਵੰਜਾ ਲਗਵਾ ਰਹੇ ਸੀ।
ਮਹਿੰਦਰ ਸਿੰਘ।
ਤਾਂ ਇਹਨਾਂ ਨੇ ਮੈਨੂੰ ਦੱਸਿਆ ਕਿ ਜਿਹੜਾ ਖੜਵੰਜਾ ਹੈ ਉਹ ਇੱਟ ਮਾੜੀ ਆਈ ਹੈ, ਮਾੜੀ ਲੱਗੀ ਹੈ। ਤਾਂ ਮੈਂ ਆਪ ਆ ਕੇ ਚੈੱਕ ਕੀਤਾ ਹੈ ਔਰ ਮੈਂ ਏਡੀਸੀ ਡੀ ਜਿਹੜੇ ਫਾਜ਼ਿਲਕਾ ਦੇ, ਉਹਨਾਂ ਨੂੰ ਕਾਲ ਕੀਤੀ ਹੈ ਜੀ, ਜਿਹੜੇ ਵੀ ਅਫਸਰ ਦੀ ਇੱਥੇ ਡਿਊਟੀ ਹੈ ਚੈਕਿੰਗ ਦੀ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਔਰ ਜੋ ਵੀ ਇਹ ਠੇਕੇਦਾਰ ਕੋਈ ਕੰਟਰੈਕਟਰ ਹੈ, ਇਹ ਗਲਤ ਕੰਮ ਕਰ ਰਿਹਾ ਹੈ, ਉਹਦੇ ਤੇ ਵੀ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ ਔਰ ਇੱਕ ਮੈਸੇਜ ਦਿੱਤਾ ਜਾਵੇ ਤਾਂ ਕਿ ਅੱਗੇ ਤੋਂ ਕੋਈ ਵੀ ਇਹੋ ਜਿਹੀ ਗਲਤੀ ਨਾ ਕਰੇ। ਔਰ ਮੈਂ ਸਾਰੇ ਫਾਜ਼ਿਲਕਾ ਹਲਕੇ ਦੇ ਲੋਕਾਂ ਨੂੰ ਅਪੀਲ ਕਰਦਾ, ਕਿਤੇ ਵੀ ਕੋਈ ਮਾੜਾ ਕੰਮ ਹੁੰਦਾ ਹੈ ਤਾਂ ਸਾਡੀ ਨੌਲੇਜ ਦੇ ਵਿੱਚ ਲਿਆਇਆ ਜਾਵੇ। ਕਿਤੇ ਵੀ ਅਸੀਂ ਮਾੜਾ ਕੰਮ ਬਿਲਕੁਲ ਨਹੀਂ ਹੋਣ ਦੇਣਾ। ਇਹ ਲੋਕਾਂ ਦਾ ਪੈਸਾ ਹੈ, ਜੋ ਲੋਕਾਂ ਦੇ ਅ, ਪਿੰਡਾਂ ਦੇ ਡਿਵੈਲਪਮੈਂਟ ਹੈ, ਕੰਮਕਾਰ ਨੇ ਡਿਵੈਲਪਮੈਂਟ ਦੇ, ਉਹਨਾਂ ਤੇ ਇਹ ਪੈਸਾ ਲੱਗਣਾ ਹੈ ਔਰ ਬਿਲਕੁਲ ਸਾਫ਼ ਸੁਥਰਾ ਕੰਮ ਹੈ ਜਿਹੜਾ ਮੇਰੇ ਹਲਕਾ ਫਾਜ਼ਿਲਕਾ ਦੇ ਵਿੱਚ ਅਸੀਂ ਅ, ਕਰਵਾ ਰਹੇ ਹਾਂ ਔਰ ਅੱਗੇ ਵੀ ਕਰਵਾਵਾਂਗੇ। ਜੇ ਕੋਈ ਅ, ਸਾਨੂੰ ਸ਼ਿਕਾਇਤ ਆਉਂਦੀ ਹੈ ਕਿਸੇ ਤਰ੍ਹਾਂ ਦੀ ਵੀ ਕੋਈ ਗਲਤ ਕੰਮ ਕਰਦਾ, ਤਾਂ ਉਹਨੂੰ ਅਸੀਂ ਬਖਸ਼ਾਂਗੇ ਵੀ ਨਹੀਂ। ਮੈਂ ਲੋਕਾਂ ਨੂੰ ਫਿਰ ਅਪੀਲ ਕਰਦਾ, ਕਿਤੇ ਵੀ ਕੋਈ ਗਲਤ ਕੰਮ ਹੋ ਰਿਹਾ ਤਾਂ ਮੇਰੀ ਨੌਲੇਜ ਦੇ ਵਿੱਚ ਲਿਆਇਆ ਜਾਵੇ। ਆਪਾਂ ਕੰਮ ਬਿਲਕੁਲ ਸਹੀ ਕਰਵਾਉਣੇ ਨੇ।